ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਆਪਣੀ ਬੇਟੀ ਜਿੰਦੂ ਦਾ ਵਿਆਹ ਹੈ, ਉਹਦੇ ਵਿਆਹ ਦੀਆਂ ਤਿਆਰੀਆਂ ਦੇ ਸੰਬੰਧ ਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ ਬਲੌਗ ਦੀ। ਅੱਜ ਆਪਾਂ ਵਿਆਹ ਦੇ ਕਾਰਡ ਤੇ ਡੱਬੇ ਛਪਾਏ ਨੇ ਜਿਹੜੇ। ਲੋ, ਅਮਨ ਨੇ ਖੋਲ੍ਹ ਲਈ ਡੱਗੀ ਤੇ ਸਾਰਾ ਪਰਿਵਾਰ ਖੜਾ ਆਪਣਾ। ਲਓ ਜੀ, ਆਪਾਂ ਸਾਰੇ ਡੱਬੇ ਚੱਕਦੇ ਹਾਂ ਤੇ ਅੰਦਰ ਸਾਂਭਦੇ ਹਾਂ। ਸਾਨੂੰ ਕੋਸ਼ਿਸ਼ ਰਹੂ ਵੀ ਸਾਰੇ ਵਿਆਹ ਦਾ ਬਲੌਗ ਬਣਾ ਕੇ ਦਿਖਾਈਏ ਤਾਂ ਕਿ ਇਹ ਯਾਦਾਂ ਸਮੀਆਂ ਰਹਿਣ। ਆਹ ਦੇਖੋ ਜੀ, ਡੱਬੇ ਆ ਗਏ। ਮੇਰੀ ਬੀਬੀ ਹੋਰੀਆਂ, ਭਾਬੀ ਹੋਰੀਆਂ ਸਾਰੀਆਂ ਸਾਂਭ ਰਹੀਆਂ। ਸਾਡੀ ਬੈਲਾ ਵੀ ਨਾਲ ਹੀ। ਆਹ ਵਿਆਹ ਦਾ ਕਾਰਡ ਹੈ ਜੀ। ਲਓ ਜੀ, ਡੱਬਿਆਂ ਦੇ ਵਿੱਚ ਪਾਉਣ ਵਾਸਤੇ ਮਠਿਆਈ ਤਿਆਰ ਕਰਨ ਲਈ ਹਲਵਾਈ ਦਾਰੇ ਹੋਰੇ ਲੱਗ ਗਏ। ਸਾਰੇ ਪ੍ਰਬੰਧ ਤਿਆਰ ਹੈ, ਮੈਦਾ ਗੁੰਨੀ ਜਾਂਦੇ ਨੇ। ਆਹ ਸ਼ੱਕਰਪਾਰੇ, ਮੱਠੀਆਂ, ਬਾਲੂ ਸ਼ਾਹੀਆਂ ਤੇ ਆਹ ਪਕੌੜੀਆਂ ਪਈਆਂ, ਸਾਰਾ ਕੁਝ ਤਿਆਰ ਹੈ, ਲੱਗੇ ਹੋਏ ਨੇ ਬਾਈ ਦਾਰੇ ਹੋਰੇ। ਕ੍ਰਿਸ਼ਨ MC ਦਾ ਵੀ ਸਹਿਯੋਗ ਹੈ, ਪੂਰਾ ਕੰਮ ਕਰ ਰਿਹਾ ਤੇ ਰਿੰਕਲ ਇੱਥੇ ਖੜਾ ਦੇਖ ਰੇਖ ਤੇ। ਤੇ ਨਾਲ ਹੀ ਅਮਨ ਹੋਰੇ ਆ, ਭਾਬੀ ਜੀ ਹੋਰੇ ਆ ਵੀ ਸਾਰੇ। ਹੁਣ ਮਠਿਆਈ ਜਿਹੜੀ ਤਿਆਰ ਹੋ ਗਈ, ਸਟੋਰ 'ਚ ਲਿਜਾਂਦੇ ਨੇ, ਕਿਉਂਕਿ ਇੱਥੇ ਆਪਾਂ ਕਰਨੀ ਆ ਪੈਕਿੰਗ। ਆਹ ਲੋ, ਰਿੰਕਲ ਦੀ ਨਾਲੇ ਢੂਹੀ ਦੁਖਦੀ ਆ। ਚੱਲ ਬਈ, ਆ ਜਾ। ਹਾਂਜੀ, ਮਠਿਆਈ ਤਿਆਰ ਕਰਨ ਤੋਂ ਬਾਅਦ ਪਹਿਲਾ ਸੱਦਾ ਨਾਨਕਿਆਂ ਦਾ। ਆ ਰਾਮਨ ਨੇ ਬੰਨ੍ਹਤਾ ਡੱਬਾ, ਕਰਤਾ ਤਿਆਰ। ਅਰਮਾਨ ਤੇ ਰਿੰਕਲ ਵੀ ਨਾਲ ਹੀ ਬੈਠੇ ਨੇ ਆਪਣੇ। ਤਿਆਰੀ ਚੱਲ ਪਈ ਤੇ ਸਾਰੇ ਬੈੱਡ ਤੇ ਬੈਠੇ ਆ ਭਾਈ, ਹੁਣ ਤਿਆਰ ਕਰੀ ਜਾਂਦੇ ਆ। ਭੇਲੀ ਨਾਨਕਿਆਂ ਨੂੰ ਦੇ ਕੇ ਆਉਣੀ ਆ। ਆ ਪਹਿਲਾ ਸੱਦਾ ਨਾਨਕਿਆਂ ਦਾ ਆ ਪਿਆ, ਸਾਰਾ ਸਮਾਨ ਤਿਆਰ ਹੈ ਤੇ ਪਰਿਵਾਰ ਬੈੱਡ ਤੇ ਬੈਠਾ ਤਿਆਰੀ ਨੂੰ। ਲਓ ਜੀ, ਚੱਲ ਪਈਆਂ ਫੌਜਾਂ। ਆ ਆਪਣਾ ਅਰਮਾਨ ਜਾਂਦਾ ਨਾਨਕਿਆਂ ਦਾ ਸੱਦਾ ਲਈ। ਆ ਵੀ ਲਵੇ ਫਲਾਂ ਦੀ ਟੋਕਰੀ ਹੈ। ਆ ਸਾਡੇ ਸਾਈਕਲ ਵੀ ਟੰਗੇ ਖੜੇ ਆ ਕੰਧ ਤੇ। ਲਓ ਜੀ, ਮੇਰੀ ਬੀਬੀ ਵੀ ਤਿਆਰ ਹੈ ਬਾਹਰ 'ਚ ਤੇ ਆਹ ਗੱਡੀ 'ਚ ਸਾਰਾ ਸਮਾਨ ਰੱਖ ਲਿਆ। ਅੱਜ ਤਾਂ ਅਮਨ ਵੀ ਪੱਗ ਬੰਨ੍ਹ ਕੇ ਆਇਆ, ਪਤਾ ਹੀ ਨਹੀਂ ਲੱਗਦਾ। ਆ ਜਾਓ, ਆ ਜਾਓ ਭਾਈ, ਖਿੱਚ ਕੇ ਜੇ ਆ ਜਾਓ। ਸਾਰਾ ਟੱਬਰ ਆਪਣਾ ਤਿਆਰ ਹੈ। ਆ ਭਾਬੀ ਜੀ ਹੋਰੇ, ਰਮਨ ਹੋਰੇ ਵੀ ਆ ਗਏ ਤੇ ਮੈਂ ਵੀ ਲੱਗਿਆ ਪਿਆ ਫੋਨ ਤੇ ਗਾਹਾਂ ਸੁਨੇਹੇ ਲਾਉਣ ਵੀ ਭਾਈ ਚੱਲਣ ਵਾਲੇ ਆ ਘਰੋਂ। ਸਾਰੀ ਤਿਆਰੀ ਆ ਹੁਣ ਵਧੀਆ। ਚੱਲੇ ਆ, ਝਨੀਰ ਹੈ ਨਾਨਕੇ ਆਪਣੀ ਜਿੰਦੂ ਦੇ, ਝਨੀਰ ਚੱਲੇ ਆ ਹੁਣ। ਆ ਨਾਲ ਆਪਣੀ ਆ ਗਈ ਭਾਬੀ ਤੇ ਨੀਸ਼ੂ ਆਂਟੀ ਵੀ ਆ ਗਏ। ਨੀਸ਼ੂ ਆਂਟੀ ਵੀ ਦੇਖਣ ਆਏ ਨੇ ਅਰਮਾਨ ਹੋਰਿਆਂ ਨੂੰ, ਅਭੀ ਹੋਰਿਆਂ ਨੂੰ ਵੀ ਕੀ ਤਿਆਰੀਆਂ ਚੱਲਦੀਆਂ। ਆ ਫੈਮਿਲੀ ਫੋਟੋ ਤੇ ਇੱਥੇ ਸਾਨੂੰ ਸਾਡੇ ਡਾਕਟਰ ਜੱਸੀ ਦੀ ਘਾਟ ਜ਼ਰੂਰ ਰੜਕੀ, ਨਹੀਂ ਅੱਜ ਆਪਦੇ ਸਹੁਰੀ ਉਹਨੇ ਜਾਣਾ ਸੀਗਾ। ਤੇ ਅਮਨ ਹੋਰੇ ਵੀ ਆ ਗਏ ਫੋਟੋ ਤੇ, ਤੇ ਉਹ ਤਾਂ ਆਹ ਨੇਹਾ ਵੀ ਝਾਕੀ ਜਾਂਦੀ ਆ, ਊਂ ਨਾ ਡਿੱਗ ਪਏ ਸਿਰ 'ਚ ਆ ਕੇ। ਲਓ ਜੀ, ਸਾਰਾ ਟੱਬਰ ਆ ਗਏ ਝਨੀਰ ਹੁਣ ਆਪਾਂ। ਤੇ ਹੈਰਾਨ ਹੋਵੋਗੇ, ਝਨੀਰ ਆ ਬਿਲਕੁਲ ਅਵੀ ਦੇ ਨਾਨਕਿਆਂ ਦੇ ਪਹਿਲੇ ਗੇਟ ਆਪਾਂ ਵੜ ਗਏ।
ਤੇ ਅੱਗੇ ਦੂਜੇ ਗੇਟ ਨਿਕਲ ਕੇ, ਮਹਿਲ ਵਰਗਾ ਘਰ ਹੈ ਭਾਈ ਝਨੀਰ ਵਾਲਿਆਂ ਦਾ, ਬਹੁਤ ਵੱਡਾ ਹੈ। ਇੱਥੋਂ ਹੁਣ ਉਹ ਦੇਖੋ ਦੂਜਾ ਗੇਟ ਹੈ, ਫੇਰ ਗਾਹਾਂ ਤੀਜੇ ਗੇਟ ਆ ਗਿਆ। ਆਹ ਦੇਖੋ, ਇੱਥੋਂ ਬਾਹਰ ਨਿਕਲ ਆਏ, ਹੁਣ ਤੀਜੇ ਗੇਟ ਐਂਟਰੀ ਕਰਾਂਗੇ ਤੇ ਅੱਗੇ ਸਾਨੂੰ ਦਿਖਾਉਣੇ ਆ। ਆ ਜਾਓ, ਪਹਿਲਾਂ ਉਤਰਦੇ ਹਾਂ ਆਪਾਂ ਇੱਥੇ। ਆਹ ਲਓ ਜੀ, ਚੱਲ ਪਏ ਹੁਣ ਆਪਾਂ ਲੈ ਕੇ ਸਮਾਨ, ਅਰਮਾਨ ਹੋਰੇ, ਅਵੀ ਹੋਰੇ ਸਾਰੇ। ਤੇ ਆਹ ਗਾਹਾਂ ਨਾਕਾ ਨਾਨਕਿਆਂ ਦਾ, ਇਹ ਸੁਣਨ ਵਾਲੀਆਂ ਗੱਲਾਂ ਹੈ, ਗੀਤ ਵਧੀਆ, ਸੁਣੋ ਧਿਆਨ ਨਾਲ।
ਦੀ ਮੈਂ ਡੀਕ ਰਹੀ ਭੈਣੇ, ਤੂੰ ਤਾਂ ਆਈ ਪਿਛਲੇ ਜੀ ਪੈਰ, ਇੱਕ ਟਕੇ ਦੀ ਸੀਖ ਨੀ, ਮੈਂ ਤਾਂ ਵੰਡ ਦਿਆਂ ਸਾਰੇ, ਨਿਆਣੀ ਤੋਂ ਪਿਆਰੀ ਏ ਸ਼ਹਿਰ।
ਲਿਆਓ ਕੈਂਚੀ ਦਿਓ ਫਿਰ। ਸੁਖਮਨ ਆ ਜਾ।
ਨਹੀਂ, ਫੋਟੋ ਖਿੱਚ ਲੈ ਰਿੰਕਲ।
ਕੈਂਚੀ ਤੁਹਾਡੀ ਹੁੰਦੀ ਆ।
ਰਿੰਕਲ ਫੋਟੋ ਫੋਟੋ ਕਰ ਲਈ ਪਹਿਲਾਂ, ਪਹਿਲਾਂ ਕਰ ਲਈ ਉਹਨਾਂ ਦੀ। ਨਾਲ ਨਾਲ ਆ ਦੀ
ਉਹ ਤਾਂ ਹੁਣ ਜਿਹੜੇ ਲਿਜਾਣੇ ਸੀ ਲੈ ਗਏ ਪਈ ਹੁਣ।
ਫੋਟੋ ਨਹੀਂ ਕਰ ਲਓ। ਤੁਸੀਂ ਉਧਰ ਹੋਏ, ਤੁਹਾਡੇ ਸਾਰੇ ਵਿੱਚ ਆਈ। ਉਹ ਤੋਂ ਲੱਭਾ ਉਧਰ ਹੋਏ। ਸਹੀ ਨਾਲ ਜੀ ਹੋ ਜਾਂਦਾ। ਜਦੋਂ ਕਦੇ ਕੱਟਣੀ ਹੈ ਨਾ, ਉਦੋਂ ਮੈਂ ਬਣਾਉਂਗਾ ਵੀਡੀਓ।
ਤੂੰ ਲੌਂਗ ਮੈਂ ਇਲਾਇਚੀ ਭੈਣੇ, ਦੋਨੇ ਚੰਗੀ ਜੀ ਚੀਜ਼, ਤੈਨੂੰ ਤਾਂ ਮੈਂ ਆਈਂ ਰੱਖਾਂ ਜਿਵੇਂ ਦੰਦਾਂ ਵਿਚਾਲੇ, ਨਿਆਣੀ ਤੋਂ ਪਿਆਰੀ ਏ ਜੀਭ।
ਪਹਿਲਾਂ ਰੀਬਨ ਕੱਟ ਲਾ ਦੇ।
ਮੰਮੀ, ਪਹਿਲਾਂ ਰੀਬਨ ਕੱਟ ਲੈ।
ਇਹ ਫਿਰ ਲਾ ਦੇ ਉਧਰ, ਫਿਰ ਰੀਬਨ ਕੱਟ ਲੈ ਨਾ।
ਸਾਰਿਆਂ ਨੂੰ ਖਵਾ ਦੇ।
ਇਹਦਾ ਮੂੰਹ 'ਚ ਪਾਣੀ ਆ ਰਿਹਾ ਸੀ ਇਹ ਵੀ।
ਹਾਂ।
ਲੈ ਹੁਣ ਕਰ ਲੈ ਤੂੰ ਵੀ। ਉਹ ਉਧਰ ਭੈਣ ਖੜੀ ਹੁਣ। ਪਾ ਦੋ, ਪਾ ਦੋ, ਭੁੱਖੇ ਹੀ ਆਏ ਹੋਣਗੇ।
ਲੈ ਭਈ, ਤੇਰੀ ਰਹਿ ਗਈ ਸਾਰੀ।
ਲੈ ਚਲੋ ਪਰਾਂ।
ਆਹ ਚੀਜ਼ ਤੁਹਾਨੂੰ ਜ਼ਰੂਰ ਦਿਖਾਉਣੀ ਆ, ਨਾਕਾ ਨਾਨਕਿਆਂ ਦਾ ਹਕੀਕਤ ਖੜਾ, ਇੱਧਰ ਗੁਰਪ੍ਰੀਤ ਖੜਾ, ਵਿਸ਼ਕਰਨਾ ਖੜਾ, ਨਾਲ ਅਵੀ ਦਾ ਨਾਨਾ, ਮਾਮੇ ਮਾਮੀਆਂ ਹੋਰ ਇਹਨਾਂ ਦੇ ਭੈਣ ਭਰਾ ਸਾਰੇ ਖੜੇ ਨੇ। ਆਹ ਨਾਕਾ ਨਾਨਕਿਆਂ ਦਾ ਬਹੁਤ ਵਧੀਆ ਚੀਜ਼ ਆ, ਤੁਸੀਂ ਦੇਖੋ ਗੌਰ ਨਾਲ। ਲਓ ਜੀ, ਮੇਰੇ ਭਾਬੀ ਜੀ ਨੇ ਆਪਦੇ ਮੰਮੀ ਤੇ ਡੈਡੀ ਨੂੰ ਪਹਿਲਾ ਸੱਦਾ ਨਾਨਕਿਆਂ ਦਾ ਜਿਹੜਾ ਉਹਨਾਂ ਨੂੰ ਫੜਾਇਆ ਜੀ। ਹੁਣ ਅੱਗੇ ਤਿੰਨੇ ਚਾਰੇ ਭੈਣ ਭਰਾਵਾਂ ਨੂੰ ਉਵੇਂ ਉਵੇਂ ਜਿਵੇਂ ਉਹਨਾਂ ਦਾ ਰੁਤਬਾ ਹੈ ਦਿੰਦੇ ਜਾਣਗੇ ਸੱਤਾ ਨਾਨਕਿਆਂ ਦਾ। ਤੇ ਆਹ ਵੀਡੀਓ ਤੇ ਵੀ ਦਿਖਾਤਾ, ਜਿਹੜਾ ਮੁੰਡਾ ਆਪਣਾ ਬਾਹਰ ਬੈਠਾ ਹੈ, ਦੀਪੂ ਵੀਰਾ, ਉਹ ਵੀ ਦੇਖ ਰਿਹਾ ਹੈਗਾ। ਆ ਜਾਓ ਅੱਗੇ। ਹੁਣ ਮੈਨੂੰ ਲੱਗਦਾ ਸ਼ਾਇਦ ਮੈਂ ਬਹੁਤਾ ਬੋਲਾਂ ਨਾ, ਵੀ ਤੁਸੀਂ ਜੇ ਦੇਖੋ ਤਾਂ ਬਹੁਤ ਵਧੀਆ ਇੰਟਰਸਟਿੰਗ ਸਟੋਰੀ ਬਣੂਗੀ।
ਵੀਡੀਓ ਬਣਾ ਲਾ, ਬਣਾ ਦੇ।
ਉੱਥੇ ਰਿੰਕਲ ਮੂਹਰੇ।
ਮੂਹਰੇ ਕਰ ਲੈ, ਫਰੰਟ ਤੇ ਬਹਿ ਜਾ।
ਇੱਥੇ ਖੜ ਜਾ।
ਆ ਦੇਖ ਲਾ, ਇੱਥੇ ਮੇਰਾ ਧਾਗਾ ਬੰਨੇ ਨਿੱਕਾ ਜਿਹਾ, ਇੱਧਰ ਕੋ ਦੇਖ।
ਮੈਂ ਤਾਂ ਤਾਂ ਨਹੀਂ
ਕਿੰਨਾ ਉਹ ਕਰਦੇ ਨੇ।
ਨਾ ਨਾ, ਮੈਨੂੰ ਆਈ ਸੀਗਾ ਵੀ ਉਹ ਸੀ।
ਇਹ ਪ੍ਰੀ ਵੈਡਿੰਗ ਦੇ ਵਿੱਚ ਨਾ ਹੋਵੇ, ਉਹਦੇ ਵਿੱਚ ਨਾ ਹੋਵੇ। ਨਵਾਂ ਟ੍ਰੈਂਡ।
ਅਸੀਂ ਸਾਰੀ ਕੋਈ ਵਿਆਹ ਕਰਦੇ ਵਿੱਚ
ਚੱਲ ਵਧੀਆ ਸਮਾਂ ਦੀ।
ਉਹ ਸਿਨੇਮੇ ਦੇ ਵਿੱਚ ਦਿਖਾਉਣ। ਚੱਲ ਵਧੀਆ, ਚੱਲ ਮੈਂ ਪੱਗ ਨਾ ਬੰਨ੍ਹਦਾ ਅੱਜ।
ਪੱਗ ਨਾ ਬੰਨ੍ਹਦਾ।
ਪੱਗ ਤਾਂ ਬੰਨ੍ਹਣੀ ਸੀ।
ਤਿਆਰ ਕਰੀਏ। ਮੈਂ ਤਾਂ ਹੁਣੇ ਆਇਆ ਸੀ ਭੋਗ ਅੱਜ ਉੱਥੇ ਗੁਰਦੁਆਰੇ ਤੋਂ।
ਗੁਰਦੁਆਰੇ ਸੀ ਹਨਾ?
ਗੁਰਦੁਆਰੇ ਭੋਗ ਤੇ।
ਹਾਂ, ਇਕੱਠ ਹੋਇਆ ਪਿਆ ਸੀ।
ਬਹਿ ਜਾਓ, ਬਹਿ ਜਾਓ, ਬਹਿ ਜਾਓ।
ਕਹਿੰਦਾ ਸੀ।
ਚਾਚੀ, ਮੈਂ ਕਿਹਾ ਦੀਪੂ ਨੂੰ ਲੈ ਸਾਦਾ।
ਵੀਡੀਓ ਔਨ ਕਰ, ਉਹ ਫੋਟੋ ਚ ਆ ਜਾਊਗਾ ਉਹਨਾਂ ਦੀ ਚ।
ਕੀ ਹੋ ਗਿਆ?
ਆ ਦੀਪੂ ਦੀ ਆਦਤ।
ਦੀਪੂ ਦੀ ਹੈ? ਫਿਰ ਵਿੱਚ ਰੱਖ ਲਾ ਵਿਚਾਲੇ।
ਤੈ ਚੱਲੀ ਜਾਂਦੀ ਹੈ।
ਉਹ ਤਾਂ ਚੱਲ ਹੁਣ ਰਹਿਣ ਦੇ, ਵੱਡੀ ਗੱਲ ਉਹ ਉਹ ਤਾਂ ਉਹ ਭੇਜ ਦਾਂਗੇ ਉੱਥੇ। ਉੱਥੇ ਸਾਰਾ ਉਹ ਵਿਆਹ ਦਿਖਾ ਦੇ,
ਨੈਟ ਤੇ ਦੇਖ ਕੇ ਉਹ ਕਰੀ ਜਾਂਦੇ।
ਲਾਈਵ ਦਿਖਾ ਦੇ।
ਹਾਂ। ਨਹੀਂ ਨਹੀਂ, ਤੁਸੀਂ ਸਿਆਣੇ ਹੋ ਜੀ, ਮੇਰੇ ਅੱਗੇ।
ਆਪਣੇ ਤੇ ਵਿੱਚ ਹੀ।
ਇਹਨੂੰ ਚੱਲ ਮੈਂ ਸਾਹਮਣੇ ਬਣ ਜੂ।
ਕਲਿੱਕ ਨਹੀਂ ਕਰਦਾ ਨਾ, ਬਾਹਰ ਇਹ ਫੋਟੋ ਖਿੱਚੀ ਗਈ। ਠੀਕ ਸਹੀ।
ਆ ਜਾਓ ਹਰਜੀਤ, ਆ ਜਾਓ ਬੇਟਾ।
ਉਹ ਤਿੰਨ ਚਾਰ ਬਲੀ ਟੇਰ।
ਤੂੰ ਵੀ ਆਖੂ ਤੇ ਚਾਰ ਵਜੇ ਦੇ ਦੇ ਆਖੂ ਐਂ ਕਰਕੇ। ਇਹਨਾਂ ਬੋਲਣ ਕੋਲ ਵਾਧੂ ਹੈ।
ਸਾਰੀ ਬਾਬਰ ਵਾਲੇ।
ਮੈਂ ਤਾਂ ਬਾਬਾ ਬੰਨ ਕੇ ਰੱਖਦਾ।
ਤੇਰੇ ਵੀ ਬੰਨ ਦੂੰ ਕੋਈ ਨਾ।
ਨਵਾਂ ਇਹ ਝੋਲਾ ਪਾਇਆ ਸੀ ਆਪਾਂ, ਮਗਰੋਂ ਕੱਢ ਕੇ ਉਹਨੂੰ ਦੂਰੀ ਚੀਜ਼ ਕਰ ਲਾਂਗੇ।
ਤੂੰ ਇੱਥੇ ਖੜਾ ਹੈ ਮੈਂ ਤੂੰ ਤਾਂ।
ਬਹਿ ਜਾ ਤੂੰ ਕੁਰਸੀ ਤੇ।
ਨਾ, ਲਾਈਵ ਦੇਖ ਰਿਹਾ।
ਕਿ ਫੋਟੋਗ੍ਰਾਫਰ।
ਮੈਂ ਤਾਂ ਇੱਧਰ ਦੇਖੀ ਜਾਣਾ। ਲੱਗੇ ਤੂੰ ਡਾਕਟਰ ਆ, ਪਾਈ ਤੂੰ ਪੁਲਿਸ ਵਾਲੇ ਕੱਪੜੇ ਫਿਰਦਾ।
ਸਾਰਾ ਕੰਮ ਹੀ ਕਰਦੇ ਹਾਂ।
ਇਹ ਤਾਂ ਫੁੱਫੜ ਨਾਲ ਬਾਡੀਗਾਰਡ ਆ ਤੇ।
ਦੋਵੇਂ ਪਾਸੇ ਸਾਨੂੰ ਉਹ ਕਰਨਾ ਪਊ।
ਤੇ ਬਾਡੀਗਾਰਡ ਵੀ ਤੂੰ ਬਣ ਜਾਣਾ।
ਹੋਰ।
ਉਹ ਤੇ ਇਕੱਲੇ ਹੀ ਆ ਸਾਰਾ ਜੋ ਲੰਬਾ ਹਸਪਤਾਲ ਜੋ ਵੀ ਸੀਐਮ ਵੀ ਛੋਟਾ ਜਿਹਾ ਲੱਗਦਾ ਇਹਦੇ ਕੋਲੇ।
ਉਹ ਬੜੀ ਛੋਟੀ ਆ।
ਕਿਹੜਾ ਬਣਾ ਨਾ ਉੱਥੇ ਕਿਹੜਾ ਉਹ ਬਣਿਆ ਆਊਟਲੈਟ ਬਣਿਆ ਹੋਇਆ ਤੁਹਾਡੇ ਸਕੂਲ ਕੋਲ ਇੱਧਰ।
ਤੇ ਆਪੇ ਦੇਖਦਾ ਹੈ।
ਕੋਈ ਨਹੀਂ, ਕੋਈ ਨਹੀਂ, ਕੋਈ ਗੱਲ ਨਹੀਂ ਜੀ। ਮੇਰਾ ਵਿਆਹ ਉਹ ਛੋਟਾ ਨਾ ਕਰੀ।
ਨਹੀਂ ਨਹੀਂ।
ਨਹੀਂ, ਫੇਰ ਬਣਾ ਦੇ।
ਫੇਰ ਕੀ ਗੱਲ ਹੁੰਦੀ ਆ?
ਕੋਈ ਨਾ।
ਫਿਰ ਬਾਅਦ ਚ ਵੱਡਾ ਲਿਆਂਦਾ ਨਹੀਂ।
ਨਹੀਂ, ਚਲੋ ਵੱਡਾ ਕਿਹੜਾ ਵੱਡੀ ਫੋਟੋ ਕਰ ਲਓ।
ਛੋਟੇ ਜਿਹੇ ਪਿਆਰ।
ਵੱਡੀ ਫੋਟੋ ਕਰ ਲਓ, ਫਿਰ ਵੀ ਛੋਟਾ ਬਣਾ ਲਓ।
ਹੋਰ ਕਰਾਂ?
ਕੋਈ ਗੱਲ ਇਹ ਵੀ ਕੋਈ
ਕਿੱਥੇ ਕਰੀ ਕਿੱਥੇ?
ਲੱਡੂ ਕੀ ਗੱਲ?
ਛੋਟਾ ਲੱਡੂ ਤਾਂ ਸਾਨੂੰ ਗੱਡੀ ਚ ਮਿਲਿਆ।
ਨਾ ਕਾਲੀ ਨਾ ਗੱਲ ਬਾਤ।
ਫੋਟੋ ਹੈਗੀ ਉਹਦੀ?
ਫੋਟੋ ਚੋਂ ਰੰਗ ਦਾ ਪਤਾ ਨਹੀਂ ਲੱਗਦਾ, ਫੋਟੋ ਤਾਂ ਕਾਲੇ ਹੀ ਲੱਗਦੇ।
ਚਲ ਵਿਆਹ ਤੋਂ ਪਹਿਲਾਂ ਦੁੱਧ ਹੋ ਗਿਆ। ਸਾਰੇ ਘਰੀ ਹੋ ਗਿਆ।
ਸਾਰੇ ਘਰੀ ਹੋ ਗਿਆ। ਕੱਢ ਲਿਓ ਖੋਇਆ ਜਿੰਨਾ।
ਉਹਦੇ ਪਈ ਨਹੀਂ।
20 ਤਰੀਕ ਨੂੰ ਹੋ ਗਈ।
ਹਾਂ।
ਤੇ ਲੈ ਕੇ ਆਉਣੀ ਹੋਰ।
ਹੋਰ।
ਲੈ ਆਵਾਂਗੇ।
ਤੇ ਉਹ ਦੂਜੀ ਸਾਈਡ ਤੋਂ ਨਹੀਂ ਹੈ, ਵਿਨੀਪੈਗ ਸਾਈਡ ਤੋਂ।
ਪਾਪਾ ਆ ਕਰ ਲਾ ਲਓ ਪੁੱਤ।
ਅਸ ਆ ਗਈ। ਕੋਈ ਹੋਰ ਦੇ
ਇਹ ਸਾਡਾ ਦੀਪੂ ਆ। ਹਾਂ, ਸਾਡਾ ਦੀਪੂ ਆ ਛੋਟਾ।
ਸਾਰੇ ਹੱਥ ਹੀ ਹੋਣਾ।
ਭੂਆ ਨੂੰ ਪੈਸੇ ਆਏ ਸੀ।
ਸਾਰੇ ਹੱਥ ਹੀ
ਖੜ ਜਾ, ਮੈਂ ਤੈਨੂੰ ਦਿਖਾਉਂਦੀ ਹਾਂ। ਪਤਾ ਕੀ ਹੁੰਦਾ ਹੈ ਨਾ, ਕਿੰਨੇ ਸੋਹਣੇ ਨੇ।
ਆ ਲਓ ਭਾਈ, ਸੋ ਭੇਲੀ, ਸੋ ਦੇ ਲੱਡੂ।
ਅੱਗੇ ਫਿਰ ਲਾ ਤੈਨੂੰ ਵੀ
ਆ ਸੋ ਤੇ ਮਠਿਆਈ।
ਇੱਥੇ ਰੱਖ ਦੇ, ਕੋਈ ਨਾ, ਰੱਖ ਦੇ, ਉੱਥੇ ਰੱਖ ਦੇ।
ਆ ਭਾਈ ਸੋਤੇ।
ਬਸ ਜ਼ਿਆਦਾ ਨਾ।
ਕਾਰਡ ਇਹਦੇ ਵਿੱਚ।
ਸਾਡੀ ਵੀ ਕਰਦੇ।
ਹਾਂ, ਬਾਹਰ ਲੋ ਜਿਹੜੇ ਮੰਨੇ।
ਕੀ ਕਾਰਡ ਬਹੁਤ?
ਨਹੀਂ, ਉਹ ਤਾਂ ਉੱਥੇ ਮੈਂ ਕੰਮ ਵਾਲੀ ਕਰਦੀ ਸੀ ਕਿਤੇ ਕਾਹਲੀ ਚ ਨਾ ਦੋ ਪਰਸ ਬਦਲੇ ਸੀ। ਹਜੇ ਪੁੱਤ ਬਣਾਏ ਇੰਨੇ ਸੀਗੇ।
ਇਹ ਪਹਿਲਾਂ ਤੁਹਾਡੇ ਵਾਸਤੇ ਸਿੰਪਲ ਕਢਾਈ ਸੀ।
ਹਾਂ, ਹਜੇ ਆਏ ਨਹੀਂ ਗੇ।
ਬਸ ਲੋੜ ਨਹੀਂ, ਮੈਂ ਫੋਟੋ ਖਿੱਚ ਕੇ ਪਾ
ਇੱਕ ਗੁਰਦੁਆਰੇ ਵਾਸਤੇ ਭੇਜਿਆ ਸੀ ਬਸ।
ਗੁਰਦੁਆਰਾ।
ਹਾਂ।
ਇਹਦੇ ਕਿਸੇ ਪੜ੍ਹੇ ਨਹੀਂ ਹੋਣਾ।
ਹੈ।
ਇਹ ਤਾਂ ਸਾਡੇ ਵਾਸਤੇ, ਮੈਂ ਕਿਹਾ ਪਹਿਲਾ ਸੱਦਾ ਨਾਨਕੇ ਨੂੰ, ਤੁਸੀਂ ਪੜ੍ਹਿਆ ਨਹੀਂ ਇਹ ਚੀਜ਼?
ਆ ਵੇਖ।
ਹਾਂ, ਨਾ ਤਾਂ ਕਿਸੇ ਨੇ ਪੜ੍ਹਿਆ ਹੀ ਨਹੀਂ।
ਲੈ ਭਾਈ, ਆ ਵੇਖੋ, ਤੁਹਾਨੂੰ ਪਹਿਲਾਂ ਸੱਦਾ ਸੋਨੂੰ ਦਿੱਤਾ ਹੈਗਾ, ਠੀਕ ਹੈ? ਆ ਤੁਹਾਡਾ ਸੱਦਾ ਹੈਗਾ।
ਸ਼ੁਰੂਆਤ ਕਰਦੇ ਤੁਹਾਡੇ ਘਰ ਤੋਂ ਕੀਤੀ ਹੈ।
ਸ਼ੁਰੂਆਤ ਸਾਡੇ ਘਰ ਤੋਂ ਕੀਤੀ ਹੈ ਅਸੀਂ।
ਹਾਏ ਹਾਏ, ਦੇਖੀ ਮੈਂ ਵੀ।